ਬੀਤੀ ਰਾਤ ਬੈਸਟਾਕ ਮਾਲ ਤੋਂ ਮੂਵੀ ਵੇਖ ਕੇ ਇੱਕ ਵਿਅਕਤੀ ਆਪਣੀ ਦੋਸਤ ਨੂੰ ਘਰ ਛੱਡਣ ਲਈ ਜਾ ਰਿਹਾ ਸੀ, ਪਰ ਜਦੋਂ ਉਸ ਦੀ ਗੱਡੀ ਲਖਨੌਰ ਮੋੜ ਦੇ ਸਾਹਮਣੇ ਮੇਨ ਰੋਡ ਤੇ ਪੁੱਜੀ ਤਾਂ ਇੱਕ ਮੋਟਰਸਾਈਕਲ ਤੇ ਚਾਰ ਨੌਜਵਾਨ ਆਉਂਦੇ ਨੇ, ਜੋ ਕਿ ਨਿਹੰਗ ਬਾਣੇ ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਵੱਲੋਂ ਤੁਹਾਨੂੰ ਦੱਸ ਦਈਏ ਕਿ ਉਸ ਵਿਅਕਤੀ ਨੂੰ ਪਹਿਲਾਂ ਨੀਚੇ ਉਤਾਰਿਆ ਗਿਆ, ਬਾਅਦ ਦੇ ਵਿੱਚ ਉਸ ਦੀ ਦੋਸਤ ਨੂੰ ਕਿਡਨੈਪ ਕਰਕੇ ਗੱਡੀ ਲੈ ਕੇ ਮੌਕਿਓ ਫਰਾਰ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਵਿਅਕਤੀ ਸੀਗੇ ਜਿਹੜੇ ਕਿ ਇੱਕ ਮੋਟਰਸਾਈਕਲ ਤੇ ਆਉਂਦੇ ਨੇ, ਜੋ ਕਿ ਨਿਹੰਗ ਬਾਣੇ ਦੇ ਵਿੱਚ ਦੱਸੇ ਜਾ ਰਹੇ ਨੇ, ਜਿਨ੍ਹਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੋਸਤ ਨੂੰ ਕਿਡਨੈਪ ਕਰਕੇ ਗੱਡੀ ਲੈ ਕੇ ਵੀ ਮੌਕੇ ਫਰਾਰ ਹੋ ਗਏ ਨੇ। ਪੁਲਿਸ ਪ੍ਰਸ਼ਾਸਨ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਬੜੀ ਸੈਂਸਿਟਿਵ ਮੈਟਰ ਦੇ ਵਿੱਚ ਰੱਖੀ ਗਈ ਹੈ। ਗਿਆਰਾਂ ਤੇ ਬਾਰਾਂ ਜੁਲਾਈ ਦੀ ਦਰਮਿਆਨੀ ਰਾਤ ਤਕਰੀਬਨ ਸਵਾ ਇੱਕ ਵਜੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਕਿ ਲਖਨੌਰ ਦੇ ਨੇੜੇ ਤੋਂ ਅ, ਚਾਰ ਜਿਹੜੇ ਨੌਜਵਾਨ ਹੈ ਨਿਹੰਗ ਦੇ ਬਾਣੇ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਗੱਡੀ ਸਨੈਚ ਕੀਤੀ ਤੇ ਉੱਥੋਂ ਇੱਕ ਨਾਲ ਕੁੜੀ ਨੂੰ ਵੀ ਕਿਡਨੈਪ ਕਰਕੇ ਲੈ ਗਏ। ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚੀ ਜੀ ਮੌਕੇ ਤੇ ਤੇ ਛਾਣਬੀਣ ਕੀਤੀ ਗਈ ਤਾਂ ਇਹ ਪਤਾ ਲੱਗਿਆ ਕਿ ਇੱਕ ਲੜਕਾ ਤੇ ਲੜਕੀ ਜਿਹੜੇ ਬੈਸਟੈਕ ਮਾਲ ਚੋਂ ਕੋਈ ਮੂਵੀ ਦੇਖ ਕੇ ਵਾਪਸ ਜਾ ਰਹੇ ਸੀਗੇ, ਉਹਨਾਂ ਨੂੰ ਇੱਥੇ ਲਖਨੌਰ ਦੇ ਉੱਪਰ ਚਾਰ ਨੌਜਵਾਨਾਂ ਨੇ ਰੋਕਿਆ ਜਿਹੜੇ ਇੱਕ ਮੋਟਰਸਾਈਕਲ ਤੇ ਸਵਾਰ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਅ, ਜਿਹੜੇ ਮੋਟਰਸਾਈਕਲ ਤੇ ਚਾਰ ਜਣੇ ਸੀਗੇ, ਇਹ ਚਾਰੋਂ ਨਿਹੰਗ ਸਿੰਘ ਦੇ ਬਾਣੇ 'ਚ ਸੀਗੇ। ਇਹਨਾਂ ਨੇ ਇੱਕ ਜਣਾ ਇਹਨਾਂ ਦਾ ਮੋਟਰਸਾਈਕਲ ਤੇ ਰਹਿ ਗਿਆ, ਬਾਕੀ ਤਿੰਨ ਜਣੇ ਉਹ ਮੁੰਡਾ ਕੁੜੀ ਦੇ ਨਾਲ ਉਸ ਗੱਡੀ 'ਚ ਬੈਠ ਕੇ ਤੇ ਇਹਨਾਂ ਨੂੰ ਅੱਗੇ ਲੈ ਗਏ। ਥੋੜਾ ਅੱਗੇ ਜਾ ਕੇ ਉਹਨਾਂ ਨੇ ਲੜਕੇ ਨੂੰ ਵੀ ਉਤਾਰਤਾ, ਤਕਰੀਬਨ ਸੌ ਕੁ ਮੀਟਰ ਹਾਰਡਲੀ ਜਾ ਕੇ, ਤੇ ਲੜਕੀ ਨੂੰ ਲੈ ਕੇ ਫਰਾਰ ਹੋ ਗਏ। ਪਹਿਲਾਂ ਤਾਂ ਜਿਹੜੀ ਇਹਦੀ ਸਿਚੁਏਸ਼ਨ ਦੀ ਗ੍ਰੈਵਿਟੀ ਇਹ ਬਣੀ ਹੋਈ ਸੀਗੀ ਕਿ ਕਿਤੇ ਚਾਰ ਜਣੇ ਇਸ ਤਰ੍ਹਾਂ ਇੱਕ ਲੜਕੀ ਨੂੰ ਕਿਡਨੈਪ ਕਰਕੇ ਲੈ ਕੇ ਗਏ ਆ ਕਿ ਕੋਈ ਉਹਦੇ ਨਾਲ ਮੰਦਭਾਗੀ ਘਟਨਾ ਜਾਂ ਕੋਈ ਅਨਫੋਰਚੂਨੇਟ ਇਨਸੀਡੈਂਟ ਨਾ ਹੋ ਜਾਵੇ। ਲੇਕਿਨ ਰਾਤ ਨੂੰ ਕਰਦੇ ਕਰਦੇ ਬਾਅਦ 'ਚ ਇਹ ਪਤਾ ਲੱਗਿਆ ਕਿ ਉਸ ਕੁੜੀ ਨੂੰ ਸੀ ਪੀ ਸੜਸਠ ਮਾਲ ਦੇ ਕੋਲ ਇਹ ਉਤਾਰ ਕੇ ਤੇ ਗੱਡੀ ਜਿਹੜੀ ਹੈਗੀ ਹੈ ਲੈ ਕੇ ਇਹ ਫਰਾਰ ਹੋ ਗਏ। ਉਦੋਂ ਤੋਂ ਹੀ ਜਿਹੜਾ ਹੈਗਾ ਜੀ ਪ- ਅਸੀਂ ਆਪਣੀਆਂ ਟੀਮਾਂ ਬਣਾ ਕੇ ਅਲੱਗ-ਅਲੱਗ ਕੈਮਰੇ ਛਾਣਦੇ ਹੋਏ ਦੇਖਦੇ ਰਹੇ ਵੀ ਇਹ ਗੱਡੀ ਗਈ ਕਿਸ ਪਾਸੇ ਹੈਗੀ ਹੈ ਤੇ ਕਿੱਧਰ। ਅਸੀਂ ਸਾਡੀਆਂ ਸਾਰੀਆਂ ਟੀਮਾਂ ਇਹਨੂੰ ਟਰੇਸ ਕਰਨ ਤੇ ਲੱਗ ਗਈਆਂ। ਅਲਟੀਮੇਟਲੀ ਅਪਰੋਕਸੀਮੇਟਲੀ ਕੱਲ ਦੁਪਹਿਰੇ ਫਿਰ ਬਾਰਾਂ ਸਾਢੇ ਬਾਰਾਂ ਵਜੇ ਇਨਸੀਡੈਂਟ ਤੋਂ ਬਾਰਾਂ ਘੰਟੇ ਬਾਅਦ ਇਹ ਗੱਡੀ ਜਿਹੜੀ ਹੈਗੀ ਹੈ ਅਸੀਂ ਅ, ਚਨਾਰਥਲ ਪਿੰਡ ਹੈਗਾ, ਅ, ਥਾਣਾ ਸ਼ਾਹਬਾਦ, ਡਿਸਟ੍ਰਿਕਟ ਕੁਰੂਕਸ਼ੇਤਰ, ਹਰਿਆਣੇ ਦੇ ਵਿੱਚ, ਉੱਥੇ ਇੱਕ ਗੁਰਦੁਆਰੇ ਦੇ ਵਿੱਚ, ਜਿਹੜਾ ਪਿੰਡ ਦਾ ਗੁਰਦੁਆਰਾ ਸੀ, ਉੱਥੇ ਇਹ ਗੱਡੀ ਟਰੇਸ ਕੀਤੀ ਗਈ। ਅ, ਕਿਉਂਕਿ ਅਲੱਗ-ਅਲੱਗ ਕੈਮਰੇ ਦੇਖ ਰਹੇ ਸੀ, ਕੈਮਰਿਆਂ 'ਚ ਬਾਰ-ਬਾਰ ਗੱਡੀ ਆ ਰਹੀ ਸੀ, ਅਸੀਂ ਇਹਦਾ ਰੂਟ ਟਰੇਸ ਕਰ ਰਹੇ ਸੀ। ਇਹ ਈਵਨ ਜਾਂਦੇ ਹੋਏ ਇਹਨਾਂ ਨੇ ਟੋਲ ਪਲਾਜ਼ੇ ਤੇ ਵੀ ਉੱਥੇ ਬਦਤਮੀਜ਼ੀ ਕੀਤੀ ਤੇ ਇੱਕ ਅ, ਬ- ਉੱਥੇ ਟੋਲ ਪਲਾਜ਼ੇ ਦੇ ਕਰਿੰਦੇ ਤੇ ਵੀ ਜਿਹੜੀ ਹੈਗਾ ਹੱਥ ਚੁੱਕਿਆ ਤੇ ਚਪੇੜ ਮਾਰੀ ਉੱਥੇ ਉਹਨਾਂ ਦੀ। ਤੇ ਅਲਟੀਮੇਟਲੀ ਜਾ ਕੇ ਜਦੋਂ ਅਸੀਂ ਉੱਥੇ ਪੁਲਿਸ ਪਾਰਟੀ ਪਹੁੰਚੀ ਤਾਂ ਇਹਨਾਂ ਨੇ ਉੱਥੇ ਲੋਕਲ ਪੁਲਿਸ ਦੀ ਵੀ ਮਦਦ ਲਈ ਗਈ। ਜਦੋਂ ਗੱਡੀ ਦੇਖੀ ਤੇ ਕਿਉਂਕਿ ਗੁਰਦੁਆਰੇ ਦਾ ਮੈਟਰ ਸੀ, ਗੱਡੀ ਜਿਹੜੀ ਹੈ ਉਹ ਗੁਰਦੁਆਰੇ ਦੇ ਅੰਦਰ ਅੰਦਰ ਖੜੀ ਕਰੀ ਹੋਈ ਸੀ ਇਹਨਾਂ ਨੇ। ਸਾਨੂੰ ਇਹ ਸੀਗਾ ਵੀ ਪੁਲਿਸ ਅੰਦਰ ਜਾਊਗੀ, ਕੋਈ ਮਰਿਆਦਾ ਦਾ ਭੰਗ ਨਾ ਹੋਵੇ, ਕੁਛ ਨਾ ਹੋਵੇ, ਤਾਂ ਉੱਥੋਂ ਦੇ ਪਾਠੀ ਸਿੰਘਾਂ ਨੂੰ ਬੁਲਾਇਆ ਗਿਆ।
ਪਿੰਡ ਦੇ ਸਰਪੰਚ ਨੂੰ ਨਾਲ ਲਿਆ ਗਿਆ ਤੇ ਬਹੁਤ ਹੀ ਹਾਈ ਸੈਂਸਿਟੀਵਿਟੀ ਦੇ ਨਾਲ ਇਸ ਮੈਟਰ ਨੂੰ ਡੀਲ ਕੀਤਾ ਗਿਆ। ਤੇ ਇਹਨਾਂ ਉੱਥੋਂ ਦੇ ਜਿਹੜੇ ਗੁਰਦੁਆਰੇ ਦੇ ਸਿੰਘ ਸਾਹਿਬਾਨ ਸੀਗੇ, ਉਹਨਾਂ ਨੇ ਚਾਰੋਂ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਤੇ ਨਾਲ ਜਿਹੜੀ ਹੈਗੀ ਉਹ ਗੱਡੀ ਵੀ ਰਿਕਵਰ ਕਰਾਈ। ਇਹਦੇ 'ਚ ਜਿਹੜੇ ਚਾਰ ਸਿੰਘ ਹੈਗੇ ਆ ਜੀ, ਨਿਹੰਗ ਸਿੰਘ ਬਣੇ ਹੋਏ ਸੀ, ਸ਼ਮਸ਼ੇਰ ਸਿੰਘ ਹੈਗਾ, ਇਹ ਥਾਣਾ ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ। ਦੂਸਰਾ ਇਹਨੇ ਜੋ ਸਤਨਾਮ ਸਿੰਘ ਹੈਗਾ, ਉਹ ਖੰਨਾ ਜ਼ਿਲ੍ਹਾ ਦਾ ਰਹਿਣ ਵਾਲਾ। ਇੱਕ ਨਿਰਮਲ ਸਿੰਘ ਹੈ ਜਿਹੜਾ ਨਵਾਂ ਸ਼ਹਿਰ ਦਾ ਵਾਸੀ ਹੈ ਤੇ ਇੱਕ ਚੰਦਰ ਮੋਹਨ ਹੈਗਾ, ਇਹ ਵੀ ਨਵਾਂ ਸ਼ਹਿਰ ਦਾ ਵਾਸੀ ਹੈ। ਇਹ ਚਾਰੋਂ ਜਣੇ ਇੱਥੇ ਇੱਕ ਸੁਹਾਣੇ ਦੇ ਨੇੜੇ ਕੋਈ ਪੀਜੀ ਹੈਗਾ, ਉਹਦੇ ਪੀਜੀ ਦੇ ਵਿੱਚ ਰਹਿੰਦੇ ਸੀਗੇ ਤੇ ਇਸ ਤਰ੍ਹਾਂ ਦੀ ਇਹਨਾਂ ਨੇ ਜਿਹੜੀ ਹੈਗੀ ਹੈ ਗਿਆਰਾਂ ਤੇ ਬਾਰਾਂ ਤਰੀਕ ਦੀ ਰਾਤ ਨੂੰ ਇਹ ਵਾਰਦਾਤ ਕੀਤੀ ਹੈ। ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਗੱਡੀ ਰਿਕਵਰ ਕਰ ਲਈ ਤੇ ਮੁੰਡਾ ਤੇ ਕੁੜੀ ਦੋਨੋਂ ਜਿਹੜੇ ਹੈਗੇ ਆ ਉਹ ਇਹਦੇ 'ਚ ਸੇਫ ਹੈਗੇ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ, ਇਹ ਕਿੰਨੇ ਦਿਨਾਂ ਤੋਂ ਇੱਥੇ ਰਹਿ ਰਹੇ ਸੀ?
ਕ੍ਰਿਮੀਨਲ ਬੈਕਗ੍ਰਾਉਂਡ ਇੱਕ ਦੋ ਬੰਦਿਆਂ ਦਾ ਆ ਰਿਹਾ ਜੀ ਇਹ ਕਿ ਸ਼ਾਇਦ ਹੋਵੇ, ਜਿਹੜਾ ਅਸੀਂ ਟਰੈਕ ਕਰ ਰਹੇ ਹਾਂ, ਕੱਲ੍ਹ ਹੀ ਫੜੇ, ਹੁਣ ਅੱਗੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ ਇਹਦੇ 'ਚ। ਤੇ ਇਹ ਤਕਰੀਬਨ ਤਕਰੀਬਨ ਛੇ ਮਹੀਨੇ ਸਾਲ ਤੋਂ ਇੱਥੇ ਹੈਗੇ ਆ ਜੀ। ਹੋਰ ਵੀ ਅਗਰ ਛੋਟੀਆਂ ਮੋਟੀਆਂ ਕੋਈ ਵਾਰਦਾਤਾਂ 'ਚ ਸਾਨੂੰ ਸ਼ੱਕ ਹੈ ਵੀ ਇਹ ਪਹਿਲਾਂ ਮਿਲੇ ਹੋਏ ਆ, ਕੋਈ ਸਨੈਚਿੰਗ ਜਾਂ ਇੱਦਾਂ ਦੀ।
ਤੇ ਸਰ, ਮਕਸਦ ਕੀ ਸੀ ਕਿ ਤੁਸੀਂ ਕਹਿ ਰਹੇ ਹੋ ਕਿ ਕੁੜੀ ਨੂੰ ਵੀ ਛੱਡ ਗਏ, ਹਾਲਾਂਕਿ ਪਹਿਲਾਂ ਲੈ ਗਏ ਸੀ?
ਮਕਸਦ ਮੇ ਵੀ ਹੁਣ ਜਾਂ ਤਾਂ ਗੱਡੀ ਦਾ ਦੇਖੋ, ਗੱਡੀ ਸਨੈਚ ਕਰਨ ਦਾ, ਕਾਰ ਦਾ ਪਰਪਸ ਹੋਵੇ ਇਹਨਾਂ ਦਾ ਵੀ ਕਾਰ, ਕਿਉਂਕਿ ਜਾ ਕੇ ਬਿਲਕੁਲ ਇਹਨਾਂ ਨੇ ਵਧੀਆ ਉੱਥੇ, ਮੈਂ ਬਾਅਦ 'ਚ ਅਗਰ ਫੋਟੋਗ੍ਰਾਫਸ ਵਗੈਰਾ ਜਿਹੜੀਆਂ ਅਸੀਂ ਤੁਸੀਂ ਆਪਣੇ ਉਹਦੀਆਂ ਹੈਗੀਆਂ ਤੁਹਾਨੂੰ ਦਿਖਾ ਦਾਂਗੇ ਕਿ ਪ੍ਰੋਪਰਲੀ ਜਾ ਕੇ ਉੱਥੇ ਅੰਦਰ ਮਤਲਬ ਹਾਈਡ ਕੀਤੀ ਹੋਈ ਸੀ ਗੱਡੀ ਗੁਰਦੁਆਰੇ ਦੇ ਅੰਦਰ ਕਿ ਪਿੱਛੇ ਲਗਾ ਕੇ ਨਾ।
ਯਾਨੀ ਕਿ ਮੇਨ ਸਨੈਚਿੰਗ ਸੀ।
ਮੇਨ ਇਹੀ ਲੱਗ ਰਿਹਾ ਜੀ ਸਨੈਚਿੰਗ ਸੀਗੀ, ਲੇਕਿਨ ਇਸ ਤਰ੍ਹਾਂ ਸੈਂਸਿਟੀਵਿਟੀ ਬਣ ਗਈ ਕਿ ਕੁੜੀ ਨੂੰ ਰਾਤ ਨੂੰ ਇੱਕ ਡੇਢ ਵਜੇ ਲੈ ਕੇ ਗਏ ਆ ਤੇ ਚਾਰ ਜਣੇ ਸੀਗੇ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਉਹ ਰਾਤ ਨੂੰ ਸਾਨੂੰ ਇਹ ਸੀਗਾ, ਇੱਕ ਪੈਨਿਕ ਕ੍ਰੀਏਟ ਹੋ ਗਿਆ ਸੀ ਵੀ ਕਿਤੇ ਕੁੜੀ ਨਾਲ ਕਿਸੇ ਤਰ੍ਹਾਂ ਦਾ ਕੋਈ ਗਲਤ ਨਾ ਹੋ ਜਾਵੇ।
ਹੂੰ ਹੂੰ ਵੈਸੇ ਸਰ, ਕੋਈ ਗਲਤ ਹੋਇਆ?
ਤੇ ਉਸ ਤੇ ਨਹੀਂ, ਉਹ ਹੁਣ ਜਿਹੜੀ ਦੇਖੋ ਇਹਨਾਂ ਨੇ ਗੱਡੀ ਦੇ ਵਿੱਚ ਉਹ ਕੀਤਾ ਹੈਗਾ ਉਹਦੇ ਨਾਲ ਮਤਲਬ ਕੁਝ ਉਹ ਫਿਰ ਉਸ ਤੋਂ ਬਾਅਦ ਉਹਨੇ ਰੌਲਾ ਵਗੈਰਾ ਕਾਫੀ ਪਾਇਆ, ਮੁੰਡੇ ਨੂੰ ਵੀ ਇਹਨਾਂ ਨੇ ਇੱਕ ਵਾਰੀ ਉਤਾਰਤਾ, ਫਿਰ ਇੰਨਾ ਜ਼ਿਆਦਾ ਹੋ ਗਿਆ ਕਿ ਉਹਨੂੰ ਵੀ ਉਹ ਸੁੱਟ ਗਏ ਉੱਥੇ ਇੱਕ ਤਰ੍ਹਾਂ ਦਾ ਪੁਸ਼ ਆਊਟ ਕਰਕੇ।
ਸਰ, ਇਹ ਵੀ ਗੱਲ ਆ ਰਹੀ ਹੈ ਕਿ ਮੁੰਡੇ ਨਾਲ ਵੀ ਕੁੱਟਮਾਰ ਕੀਤੀ ਕਾਫੀ ਉਹਨੂੰ।
ਹਾਂਜੀ ਹਾਂਜੀ, ਉਹਦੇ ਨਾਲ ਵੀ ਜਦੋਂ ਇਹਨਾਂ ਨੇ ਇੱਥੇ ਰੋਕਿਆ ਰੋਕਿਆ ਉਹਨੇ ਕਨਫਰੰਟ ਕੀਤਾ ਵੀ ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ, ਤਾਂ ਇਹਨਾਂ ਨੇ ਉਹਦੇ ਹੱਥ ਉੱਤੇ ਚੱਕਿਆ ਹੈਗਾ ਬਿਲਕੁਲ।
ਨਿਹੰਗ ਸਿੰਘਾਂ ਦਾ ਪਤਾ ਚੱਲ ਪਾਇਆ ਕੋਈ ਬੈਕਗ੍ਰਾਉਂਡ ਉਹਨਾਂ ਦਾ, ਕੋਈ ਪੁਰਾਣੇ ਤਾਲੁਕਾਤ, ਕੋਈ ਮਾਮਲੇ 'ਚ ਕੋਈ ਨਾਮ ਬੋਲਦਾ ਹੋਵੇ?
ਨਹੀਂ, ਹੁਣ ਇਹ ਚਾਰੋਂ ਜਿਹੜੇ ਹੈਗੇ ਆ ਨਿਹੰਗ ਸਿੰਘਾਂ ਦੇ ਬਾਣੇ 'ਚ ਹੀ ਸੀਗੇ।
ਕਿਉਂਕਿ
ਹੁਣ ਉਹ ਅਸੀਂ ਉਹੀ ਇਹਨਾਂ ਦਾ ਟਰੈਕ ਕਰਦੇ ਵੀ ਸ਼ਾਇਦ ਕਿਸੇ ਜਥੇਬੰਦੀ ਨਾਲ ਐਸੋਸੀਏਟਿਡ ਸੀਗੇ ਜਾਂ ਆਪਣੇ ਤੌਰ ਤੇ ਆਪ, ਮਤਲਬ ਇਸ ਤਰ੍ਹਾਂ ਤਾਂ ਦੇਖੋ ਇੱਕ ਤਰ੍ਹਾਂ ਦੀ ਮਤਲਬ ਕਹਿਣਾ ਵੀ ਸਿੱਖੀ ਨੂੰ ਬਦਨਾਮ ਕਰਨ ਵਾਲੀ ਗੱਲ ਹੈ ਵੀ ਤੁਸੀਂ ਬਾਣਾ ਪਾ ਕੇ ਇਸ ਤਰ੍ਹਾਂ ਦੇ ਕੰਮ ਕਰੋ।
ਸਰ, ਉੱਥੇ ਦਾ ਕੀ ਲਿੰਕ ਆ ਰਿਹਾ ਹੈ ਕੁਰੂਕਸ਼ੇਤਰ ਜਿਹੜਾ ਗੁਰਦੁਆਰਾ ਸਾਹਿਬ ਦਾ?
ਉੱਥੇ ਤਾਂ ਹਲੇ ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਕੀ, ਉੱਥੇ ਕਿਉਂ ਗਏ, ਗੱਡੀ ਇਸ ਤਰ੍ਹਾਂ ਲਿਜਾ ਕੇ। ਇੱਦਾਂ ਲੱਗ ਰਿਹਾ ਕਿ ਪ੍ਰੋਪਰ ਇਹਨਾਂ ਦੀ ਪਲੈਨਿੰਗ ਸੀਗੀ ਕਿ ਅਸੀਂ ਗੱਡੀ ਖੋਵਾਂਗੇ ਤੇ ਉਹ ਫਲਾਣੀ ਥਾਂ ਜਾ ਕੇ ਰੁਕ ਜਾਂਗੇ, ਜਾਂ ਤਾਂ ਉੱਥੇ ਪਹਿਲਾਂ ਕਦੀ ਗਏ ਹੋਣੇ ਆ, ਪਹਿਲਾਂ ਅਗਰ ਕੋਈ ਵਾਰਦਾਤ ਕਰਕੇ ਗਏ ਜਾਂ ਨਹੀਂ ਕਰਕੇ ਗਏ, ਲੇਕਿਨ ਇੰਨਾ ਸੀਗਾ ਵੀ ਉੱਥੇ ਗੁਰਦੁਆਰੇ ਵਾਲਿਆਂ ਨੂੰ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਨੌਲੇਜ ਨਹੀਂ ਸੀਗੀ ਵੀ ਇਹ ਕੋਈ ਇਹੋ ਜਿਹਾ ਕੰਮ ਕਰਕੇ ਆਏ, ਕਿਉਂਕਿ ਉਹਨਾਂ ਨੇ ਸਾਨੂੰ ਸਪੋਰਟ ਹੀ ਕੀਤਾ ਇਸ ਚੀਜ਼ ਦੇ ਵਿੱਚ।
ਹੂੰ
ਸਰ, ਲਗਾਤਾਰ ਮੋਹਾਲੀ ਦੇ ਇਲਾਕੇ ਦੇ ਵਿੱਚ ਜਾਂ ਆਸ-ਪਾਸ ਦੇ ਇਲਾਕੇ ਨਿਹੰਗਾਂ ਵੱਲੋਂ ਹੀ ਨਿਹੰਗ ਨਿਹੰਗ ਬਾਣੇ ਦੇ ਵਿੱਚ ਹੀ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਤੇ ਇਸ ਨੂੰ ਕਾ- ਕਾਬੂ ਕਰਨ ਲਈ ਕੁਝ ਆਪਣੀ ਮਤਲਬ ਰਣਨੀਤੀ ਤਿਆਰ ਕੀਤੀ ਹੈ?
ਜੀ। ਨਹੀਂ, ਕਾਬੂ ਕਰਨ ਦੀ ਤਾਂ ਹੁਣ ਇਸ ਦੀ ਕੋਈ ਇਸ ਤਰ੍ਹਾਂ ਨਿਹੰਗ ਸਿੰਘ ਇੱਥੇ ਦੇਖੋ ਕੌਮੀ ਇਨਸਾਫ ਮੋਰਚੇ ਕਰਕੇ ਵੀ, ਵੈਸੇ ਵੀ ਨਿਹੰਗ ਸਿੰਘਾਂ ਦੇ ਇੱਥੇ ਡੇਰੇ ਹੈਗੇ ਸਾਰਿਆਂ ਦੇ ਨੇੜੇ ਤੇੜੇ, ਇਸ ਤਰ੍ਹਾਂ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਹਰ ਬੰਦਾ ਕੋਈ ਖਰਾਬ ਹੁੰਦਾ ਜੇ ਆਪਾਂ ਸੋਚੀਏ। ਐਂਡ ਇਹ ਵੀ ਇੱਕ ਸੱਚ ਹੈ ਵੀ ਇਹ ਤਿੰਨ ਇਨਸੀਡੈਂਟ ਹੋ ਗਏ ਆ। ਪਹਿਲਾਂ ਖਰੜ ਦੇ ਵਿੱਚ ਇੱਕ ਹਿਮਾਚਲ ਪੁਲਿਸ ਆਈ ਸੀ ਤਾਂ ਇੱਕ ਨਿਹੰਗ ਸਿੰਘ ਨੇ ਉੱਥੇ ਪਚਵੰਜਾ ਹਜ਼ਾਰ ਰੁਪਇਆ ਸਨੈਚ ਕਰ ਲਿਆ ਸੀਗਾ, ਤੇ ਉਹ ਜਦੋਂ ਇੱਥੇ ਆਏ ਉਹਨਾਂ ਨੇ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ। ਫਿਰ ਦੂਸਰਾ ਮੁੱਲਾਂਪੁਰ ਦੇ ਵਿੱਚ ਇਨਸੀਡੈਂਟ ਹੋਇਆ, ਰਾਤ ਨੂੰ ਇੱਦਾਂ ਮੁੰਡਾ ਪੈਟਰੋਲ ਪੰਪ ਤੇ ਖੜੇ ਸੀ, ਉੱਥੇ ਉਹਨਾਂ ਨੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੋਂ ਸਕਸੈਸਫੁਲ ਨਹੀਂ ਹੋ ਪਾਏ, ਤੇ ਉਹ ਇੱਕ ਜਿਹੜਾ ਲੜਕਾ ਸੀਗਾ ਬਾਈ ਤੇਈ ਸਾਲ ਦਾ, ਉਹਨੂੰ ਕਿਰਪਾਨਾਂ ਮਾਰਤੀਆਂ ਸੀ ਕਾਫੀ, ਉਹਦੇ ਸਿਰ ਦੇ ਵਿੱਚ ਵੀ ਇਹਨਾਂ ਨੇ ਤਲਵਾਰ ਨਾਲ ਵਾਰ ਕੀਤੇ ਸੀਗੇ।
ਤਲਵਾਰਾਂ ਵੀ।
ਤੇ ਆਹ ਜਿਹੜਾ ਹੈਗਾ ਤੀਜਾ ਇਨਸੀਡੈਂਟ ਹੈ ਮੈਨੂੰ ਲੱਗਦਾ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੋਇਆ।
ਸਰ, ਕੋਈ
ਕੋਈ ਰਿਕਵਰੀ ਕੀ
ਬਾਕੀ
ਮੀਟਿੰਗ ਸਰ?
ਹੈ? ਰਿਕਵਰੀ ਕੀ ਕੁਛ ਇਹਨਾਂ ਤੋਂ ਮਿਲ ਪਾਇਆ ਕੋਈ ਹੁਣ ਤੱਕ?
ਨਹੀਂ, ਇਹਨਾਂ ਕੋਲ ਬਾਕੀ ਤਾਂ ਆਹੀ ਹੈ ਜੀ ਗੱਡੀ, ਵੈਪਨ ਕੋਈ ਅਲੱਗ ਤੋਂ ਵੈਪਨ ਨਹੀਂ ਹੈ ਜਿਹੜਾ ਅੰਮ੍ਰਿਤਧਾਰੀ ਨਿਹੰਗ ਸਿੰਘਾਂ ਕੋਲ ਹੁੰਦਾ ਉਹ।
ਕੋਈ ਵੈਪਨ ਸੀ ਕੋਈ ਇਹਨਾਂ ਦੇ ਕੋਲ?
ਸਰ, ਕੋਈ ਇਸ ਮੈਟਰ ਨੂੰ ਲੈ ਕੇ, ਕਿਉਂਕਿ ਸੈਂਸਿਟਿਵ ਮੈਟਰ ਹੈ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ ਕਾਫੀ ਤਿੰਨ ਚਾਰ ਮੈਟਰ ਇਸ ਤਰ੍ਹਾਂ ਹੋ ਗਏ, ਕੋਈ ਮੀਟਿੰਗ ਵਗੈਰਾ ਰੱਖ ਰਹੇ ਹੋ ਤੁਸੀਂ ਜਿਹੜੇ ਇਹਨਾਂ ਦੇ?
ਨਹੀਂ, ਮੀਟਿੰਗ ਅਸੀਂ ਹੁਣ ਇਹਦੇ ਬਾਰੇ ਵੀ ਮੈਂ ਬਿਲਕੁਲ ਬਿਲਕੁਲ ਜੀ, ਇਹਦੇ ਬਾਰੇ ਨਾ ਮੈਂ ਇੱਕ ਵਾਰੀ ਜਿਹੜੇ ਜਿਹੜੇ ਸਾਡੀਆਂ ਇੱਥੇ ਜਥੇਬੰਦੀਆਂ ਹੈਗੀਆਂ, ਆਪਣੇ ਡੀਐਸਪੀ ਸਪੈਸ਼ਲ ਬ੍ਰਾਂਚ ਦੀ ਡਿਊਟੀ ਲਾਈ ਹੈ ਵੀ ਅਸੀਂ ਅਗਲੇ ਦੋ ਤਿੰਨ ਦਿਨਾਂ 'ਚ ਹੀ ਆ ਕੇ ਨਾ ਇਹਨੂੰ ਉਹ ਕਰਾਂਗੇ, ਕਿਉਂਕਿ ਹੁਣ ਇਸ ਤਰ੍ਹਾਂ ਇੱਕ ਤਰ੍ਹਾਂ ਦੀ ਗੱਲ ਹੈਗੀ ਹੈ ਜੀ, ਨਿਹੰਗ ਸਿੰਘ ਜਿਹੜੇ ਹੈਗੇ ਆ ਉਹ ਕੌਮ ਲਈ ਹਮੇਸ਼ਾ ਸ਼ੁਰੂ ਤੋਂ ਲੜਦੇ ਰਹੇ।
ਹੂੰ ਹੂੰ ਹੂੰ
ਕ੍ਰਿਮੀਨਲ ਬੈਕਗ੍ਰਾਉਂਡ ਇੱਕ ਦੋ ਬੰਦਿਆਂ ਦਾ ਆ ਰਿਹਾ ਜੀ ਇਹ ਕਿ ਸ਼ਾਇਦ ਹੋਵੇ, ਜਿਹੜਾ ਅਸੀਂ ਟਰੈਕ ਕਰ ਰਹੇ ਹਾਂ, ਕੱਲ੍ਹ ਹੀ ਫੜੇ, ਹੁਣ ਅੱਗੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ ਇਹਦੇ 'ਚ। ਤੇ ਇਹ ਤਕਰੀਬਨ ਤਕਰੀਬਨ ਛੇ ਮਹੀਨੇ ਸਾਲ ਤੋਂ ਇੱਥੇ ਹੈਗੇ ਆ ਜੀ। ਹੋਰ ਵੀ ਅਗਰ ਛੋਟੀਆਂ-ਮੋਟੀਆਂ ਕੋਈ ਵਾਰਦਾਤਾਂ 'ਚ ਸਾਨੂੰ ਸ਼ੱਕ ਹੈ ਵੀ ਇਹ ਪਹਿਲਾਂ ਮਿਲੇ ਹੋਏ ਆ, ਕੋਈ ਸਨੈਚਿੰਗ ਜਾਂ ਇੱਦਾਂ ਦੀ।
ਤੇ ਸਰ, ਮਕਸਦ ਕੀ ਸੀ? ਤੇ ਤੁਸੀਂ ਕਹਿ ਰਹੇ ਹੋ ਕਿ ਕੁੜੀ ਨੂੰ ਵੀ ਛੱਡ ਕੇ, ਹਾਲਾਂਕਿ ਪਹਿਲਾਂ ਲੈ ਗਏ ਸੀ।
ਜੀ। ਮਕਸਦ ਮੇ ਵੀ ਹੁਣ ਜਾਂ ਤਾਂ ਗੱਡੀ ਦਾ ਦੇਖੋ, ਗੱਡੀ ਸਨੈਚ ਕਰਨ ਦਾ ਕਾਰ ਦਾ ਪਰਪਸ ਹੋਵੇ ਇਹਨਾਂ ਦਾ ਵੀ ਕਾਰ, ਕਿਉਂਕਿ ਜਾ ਕੇ ਬਿਲਕੁਲ ਇਹਨਾਂ ਨੇ ਵਧੀਆ ਉੱਥੇ, ਮੈਂ ਬਾਅਦ ਚ ਅਗਰ ਫੋਟੋਗ੍ਰਾਫਸ ਵਗੈਰਾ ਜਿਹੜੀਆਂ ਅਸੀਂ ਤੁਸੀਂ ਆਪਣੇ ਉਹਦੀਆਂ ਹੈਗੀਆਂ ਤੁਹਾਨੂੰ ਦਿਖਾ ਦਾਂਗੇ, ਤੇ ਪ੍ਰੋਪਰਲੀ ਜਾ ਕੇ ਉੱਥੇ ਅੰਦਰ ਮਤਲਬ ਹਾਈਡ ਕੀਤੀ ਹੋਈ ਸੀ ਗੱਡੀ ਗੁਰਦੁਆਰੇ ਦੇ ਅੰਦਰ ਕੇ ਪਿੱਛੇ ਲਗਾ ਕੇ ਨਾ।
ਯਾਨੀ ਕਿ ਮੇਨ ਸਨੈਚਿੰਗ?
ਮੇਨ ਇਹੀ ਲੱਗ ਰਿਹਾ ਜੀ ਸਨੈਚਿੰਗ ਸੀਗੀ, ਲੇਕਿਨ ਇਸ ਤਰ੍ਹਾਂ ਸੈਂਸਿਟੀਵਿਟੀ ਬਣ ਗਈ ਕਿ ਕੁੜੀ ਨੂੰ ਰਾਤ ਨੂੰ ਇੱਕ ਡੇਢ ਵਜੇ ਲੈ ਕੇ ਗਏ ਆ ਤੇ ਚਾਰ ਜਣੇ ਸੀਗੇ, ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਉਹ ਰਾਤ ਨੂੰ ਸਾਨੂੰ ਇਹ ਸੀਗਾ ਇੱਕ ਪੈਨਿਕ ਕ੍ਰੀਏਟ ਹੋ ਗਿਆ ਸੀ ਵੀ ਕਿਤੇ ਕੁੜੀ ਨਾਲ ਕਿਸੇ ਤਰ੍ਹਾਂ ਦਾ ਕੋਈ ਗਲਤ ਨਾ ਹੋ ਜਾਵੇ। ਤੇ ਉਸ ਤੇ ਨਹੀਂ, ਉਹ ਹੁਣ ਜਿਹੜੀ ਦੇਖੋ ਇਹਨਾਂ ਨੇ ਗੱਡੀ ਦੇ ਵਿੱਚ ਉਹ ਕੀਤਾ ਹੈਗਾ ਉਹਦੇ ਨਾਲ ਮਤਲਬ ਕੁਝ ਉਹ ਫਿਰ ਉਸ ਤੋਂ ਬਾਅਦ ਉਹਨੇ ਰੌਲਾ ਵਗੈਰਾ ਕਾਫੀ ਪਾਇਆ, ਮੁੰਡੇ ਨੂੰ ਵੀ ਇਹਨਾਂ ਨੇ ਇੱਕ ਵਾਰੀ ਉਤਾਰਤਾ, ਫਿਰ ਇੰਨਾ ਜ਼ਿਆਦਾ ਹੋ ਗਿਆ ਕਿ ਉਹਨੂੰ ਵੀ ਉਹ ਸੁੱਟ ਗਏ ਉੱਥੇ ਇੱਕ ਤਰ੍ਹਾਂ ਨਾਲ ਪੁਸ਼ ਆਊਟ ਕਰਕੇ ਜੀ।
ਵੈਸੇ ਸਰ, ਕੋਈ ਗਲਤ ਹੋਇਆ? ਸਰ, ਇਹ ਵੀ ਗੱਲ ਆ ਰਹੀ ਕਿ ਮੁੰਡੇ ਨਾਲ ਵੀ ਕੁੱਟਮਾਰ ਕੀਤੀ ਕਾਫੀ ਉਹਦੀ।
ਹਾਂਜੀ ਹਾਂਜੀ, ਉਹਦੇ ਨਾਲ ਵੀ ਜਦੋਂ ਇਹਨਾਂ ਨੇ ਇੱਥੇ ਰੋਕਿਆ ਰੋਕਿਆ ਉਹਨੇ ਕਨਫਰੰਟ ਕੀਤਾ ਵੀ ਤੁਸੀਂ ਮੈਨੂੰ ਕਿਉਂ ਰੋਕ ਰਹੇ ਹੋ, ਤਾਂ ਇਹਨਾਂ ਨੇ ਉਹਦੇ ਹੱਥ ਉੱਤੇ ਚੱਕਿਆ ਹੈਗਾ ਬਿਲਕੁਲ।
ਨਾਮ ਸਿੰਘਾਂ ਦਾ ਪਤਾ ਚੱਲ ਪਾਇਆ ਕੋਈ ਬੈਕਗ੍ਰਾਉਂਡ ਉਹਨਾਂ ਦਾ, ਕੋਈ ਪੁਰਾਣੇ ਤਾਲੁਕਾਤ, ਕੋਈ ਮਾਮਲੇ 'ਚ ਹੋਰ ਦਾ ਹੋਵੇ, ਕਿਉਂਕਿ
ਨਹੀਂ, ਹੁਣ ਇਹ ਚਾਰੋਂ ਜਿਹੜੇ ਹੈਗੇ ਆ ਨਿਹੰਗ ਸਿੰਘਾਂ ਦੇ ਬਾਣੇ 'ਚ ਹੀ ਸੀਗੇ, ਹੁਣ ਉਹ ਅਸੀਂ ਉਹੀ ਇਹਨਾਂ ਦਾ ਟਰੈਕ ਕਰਦੇ ਵੀ ਸ਼ਾਇਦ ਕਿਸੇ ਜਥੇਬੰਦੀ ਨਾਲ ਐਸੋਸੀਏਟਡ ਸੀਗੇ ਜਾਂ ਆਪਣੇ ਤੌਰ ਤੇ ਆਪ, ਮਤਲਬ ਇਸ ਤਰ੍ਹਾਂ ਤਾਂ ਦੇਖੋ ਇੱਕ ਤਰ੍ਹਾਂ ਦੀ ਮਤਲਬ ਕਹਿਣਾ ਵੀ ਸਿ- ਸਿ- ਸਿੱਖੀ ਨੂੰ ਬਦਨਾਮ ਕਰਨ ਵਾਲੀ ਗੱਲ ਹੈ ਵੀ ਤੁਸੀਂ ਬਾਣਾ ਪਾ ਕੇ ਇਸ ਤਰ੍ਹਾਂ ਦੇ ਉਹ ਕੰਮ ਕਰੋ। ਕ- ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਕੀ, ਉੱਥੇ ਕਿਉਂ ਗਏ, ਗੱਡੀ ਇਸ ਤਰ੍ਹਾਂ ਲਿਜਾ ਕੇ। ਇਦਾਂ ਲੱਗ ਰਿਹਾ ਕਿ ਪ੍ਰੋਪਰ ਇਹਨਾਂ ਦੀ ਪਲੈਨਿੰਗ ਸੀਗੀ ਕਿ ਅਸੀਂ ਗੱਡੀ ਖੋਵਾਂਗੇ ਤੇ ਉਹ ਫਲਾਣੀ ਥਾਂ ਜਾ ਕੇ ਰੁਕ ਜਾਂਗੇ, ਜਾਂ ਤਾਂ ਉੱਥੇ ਪਹਿਲਾਂ ਕਦੀ ਗਏ ਹੋਣੇ ਆ, ਪਹਿਲਾਂ ਅਗਰ ਕੋਈ ਵਾਰਦਾਤ ਕਰਕੇ ਗਏ ਜਾਂ ਨਹੀਂ ਕਰਕੇ ਗਏ। ਲੇਕਿਨ ਇੰਨਾ ਸੀਗਾ ਵੀ ਉੱਥੇ ਗੁਰਦੁਆਰੇ ਵਾਲਿਆਂ ਨੂੰ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਨੌਲੇਜ ਨਹੀਂ ਸੀਗੀ ਵੀ ਇਹ ਕੋਈ ਇਹੋ ਜਿਹਾ ਕੰਮ ਕਰਕੇ ਆਏ, ਕਿਉਂਕਿ ਉਹਨਾਂ ਨੇ ਸਾਨੂੰ ਸਪੋਰਟ ਹੀ ਕੀਤਾ ਇਸ ਚੀਜ਼ ਦੇ ਵਿੱਚ।